ਪਹਿਲਾਂ ਮੈਂ ਬਹੁਤ ਸਾਰੇ ਲੋਕਾਂ ਤੋਂ ਬਹੁਤ ਸਾਰੇ ਉਪਾਅ ਸੁਣੇ ਕਿ ਘਰ ਦੇ ਵਿੱਚ ਪੈਸੇ ਦੀ ਬਰਕਤ ਕਿਵੇਂ ਹੋਵੇ ਤੇ ਉਹਨਾਂ ਉਪਾਵਾਂ ਨੂੰ ਕਰਕੇ ਵੇਖਿਆ ਤੇ ਤੁਸੀਂ ਯਕੀਨ ਮੰਨੋ, ਜਿੰਨਾ ਇਹ ਉਪਾਅ ਘਰ ਦੇ ਵਿੱਚ ਪੈਸੇ ਦੀ ਬਰਕਤ ਲਈ ਕੰਮ ਕਰਦਾ, ਓਨਾ ਹੋਰ ਕੋਈ ਉਪਾਅ ਕੰਮ ਨਹੀਂ ਕਰਦਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਣ ਦੇ ਤੁਹਾਨੂੰ ਦੋ ਫਾਇਦੇ ਹੋਣਗੇ। ਪਹਿਲਾਂ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਹੋਏਗੀ ਤੇ ਦੂਸਰਾ ਤੁਹਾਨੂੰ ਬਹੁਤ ਸਾਰੇ ਉਪਾਅ ਦੇਖਣ ਦੀ, ਕਰਨ ਦੀ ਜ਼ਰੂਰਤ ਹੀ ਨਹੀਂ ਪਏਗੀ। ਬਹੁਤ ਸਾਰੇ ਲੋਕਾਂ ਦੀਆਂ ਗੱਲਾਂ ਤੇ ਇਹਨਾਂ ਬਾਬਿਆਂ ਦੇ ਉਪਾਵਾਂ ਤੋਂ ਤੁਸੀਂ ਬਚ ਜਾਓਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਬੀਬੀ ਫਕੀਰ ਕੋਲ ਆਈ ਤੇ ਕਹਿਣ ਲੱਗੀ, ਬਾਬਾ ਜੀ ਸਾਡੇ ਤੇ ਕਿਰਪਾ ਕਰੋ, ਸਾਡੇ ਘਰ ਤਾਂ ਪੈਸੇ ਦੀ ਬਰਕਤ ਨਹੀਂ ਹੁੰਦੀ, ਪੈਸਾ ਆਉਂਦਾ ਨਾਲ ਦੀ ਨਾਲ ਕੋਈ ਨੁਕਸਾਨ ਹੋ ਜਾਂਦਾ, ਉਧਰ ਚਲਿਆ ਜਾਂਦਾ। ਫਕੀਰ ਕੋਲੇ ਹੋਰ ਵੀ ਬਹੁਤ ਸੰਗਤਾਂ ਬੈਠੀਆਂ ਸੀ। ਫਕੀਰ ਉਸ ਔਰਤ ਨੂੰ ਪੁੱਛਦਾ ਕਿ ਬੀਬੀ ਕੀ ਕੰਮ ਕਰਦੀ ਹੈ? ਤਾਂ ਉਹ ਬੀਬੀ ਜਵਾਬ ਦਿੰਦੀ ਹੈ ਕਿ ਮੈਂ ਤੇ ਮੇਰਾ ਪਤੀ ਸਰਕਾਰੀ ਨੌਕਰੀ ਇੱਕ ਬੈਂਕ ਵਿੱਚ ਕੰਮ ਕਰਦੇ ਹਾਂ, ਸਾਡੀ ਤਨਖਾਹ ਵੀ ਬਹੁਤ ਹੈ, ਪੈਸਾ ਆਉਂਦਾ ਵੀ ਬਹੁਤ ਹੈ, ਪਰ ਘਰ ਦੇ ਵਿੱਚ ਟਿਕਦਾ ਹੀ ਨਹੀਂ। ਤਾਂ ਉਹ ਫਕੀਰ ਬੀਬੀ ਨੂੰ ਪੁੱਛਦਾ ਕਿ ਬੀਬੀ ਆਪਣੇ ਘਰ ਦਾ ਦਰਵਾਜ਼ਾ ਬੰਦ ਰੱਖਦੀ ਹੈ ਜਾਂ ਖੁੱਲ੍ਹਾ? ਉਹ ਬੀਬੀ ਕਹਿੰਦੀ ਹੈ, ਮੈਂ ਤਾਂ ਆਪਣੇ ਘਰ ਦਾ ਦਰਵਾਜ਼ਾ ਬੰਦ ਹੀ ਰੱਖਦੀ ਹਾਂ। ਤਾਂ ਉਹ ਫਕੀਰ ਸਾਰਾ ਸਮਝ ਜਾਂਦਾ ਹੈ। ਫਕੀਰ ਉਹ ਬੀਬੀ ਨੂੰ ਕਹਿੰਦਾ ਕਿ ਬੀਬੀ ਏਦਾਂ ਕਰੀਂ, ਘਰ ਦਾ ਦਰਵਾਜ਼ਾ ਤਾਂ ਤੂੰ ਬੰਦ ਹੀ ਰੱਖਦੀ ਹੈ, ਥੋੜ੍ਹੀਆਂ ਜਿਹੀਆਂ ਮਿਰਚਾਂ ਲੈ ਕੇ ਆਪਣੇ ਘਰ ਦੀ ਛੱਤ ਤੇ ਚੜ੍ਹ ਜਾਈਂ ਤੇ ਉੱਥੇ ਜਾ ਕੇ ਸਾੜ ਦੀਂ। ਆਸੇ-ਪਾਸੇ ਜਿਹੜੇ ਲੋਕ ਬੈਠੇ ਸੀ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਪਹਿਲਾਂ ਤਾਂ ਕਦੇ ਫਕੀਰ ਨੇ ਐਵੇਂ ਦਾ ਟੋਟਕਾ ਦੱਸਿਆ ਨਹੀਂ। ਫਕੀਰ ਜੇ ਆਪਣੀ ਗੱਲ ਪੂਰੀ ਕਰ ਰਿਹਾ ਸੀ, ਉਹ ਬੀਬੀ ਪੈਰਾਂ ਦੀ ਬਹੁਤ ਛੋਹਲੀ ਸੀ ਤੇ ਨਾਲ ਦੀ ਨਾਲ ਟੋਟਕਾ ਸੁਣ ਕੇ ਘਰ ਚਲੀ ਜਾਂਦੀ ਹੈ। ਫਕੀਰ ਵੀ ਫਿਰ ਬੋਲਣਾ ਬੰਦ ਕਰ ਦਿੰਦਾ ਹੈ। ਉਹ ਉਦਾਂ ਹੀ ਕਰਦੀ ਹੈ, ਘਰ ਦੇ ਵਿੱਚ ਜਾਂਦੀ ਹੈ, ਘਰ ਦੀ ਛੱਤ ਉੱਪਰ ਜਾ ਕੇ ਮਿਰਚਾਂ ਸਾੜਦੀ ਹੈ। 10-15 ਦਿਨ ਐਵੇਂ ਕਰਦੀ ਹੈ ਪਰ ਕੁਝ ਨਹੀਂ ਹੁੰਦਾ। ਉਦਾਂ ਹੀ ਘਰ ਦੇ ਵਿੱਚ ਸਭ ਕੁਝ ਚੱਲ ਰਿਹਾ ਸੀ, ਨੁਕਸਾਨ ਤੇ ਨੁਕਸਾਨ। ਉਹ ਬੀਬੀ ਫੇਰ ਫਕੀਰ ਕੋਲ ਆਉਂਦੀ ਹੈ, ਫਕੀਰ ਨੂੰ ਆ ਕੇ ਮਿਲਦੀ ਹੈ ਤੇ ਕਹਿੰਦੀ ਹੈ, ਬਾਬਾ ਜੀ ਜਿਹੜਾ ਤੁਸੀਂ ਟੋਟਕਾ ਦੱਸਿਆ ਸੀ ਉਹ ਤਾਂ ਕੰਮ ਹੀ ਨਹੀਂ ਕੀਤਾ, ਮੈਂ ਤਾਂ 10-12 ਦਿਨ ਉਵੇਂ ਹੀ ਕੀਤਾ ਪਰ ਕੋਈ ਫਰਕ ਨਹੀਂ ਪਿਆ। ਫਕੀਰ ਫੇਰ ਕਹਿੰਦਾ ਕਿ ਬੀਬੀ ਉਦਣ ਮੈਂ ਤੈਨੂੰ ਪੂਰੀ ਗੱਲ ਸਮਝਾਉਂਦਾ, ਤੂੰ ਉਦੋਂ ਪਹਿਲਾਂ ਹੀ ਭੱਜ ਗਈ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲੈਂਦੀ। ਤਾਂ ਉਹ ਫਕੀਰ ਕਹਿੰਦਾ, ਦੱਸੋ ਇਹ ਟੋਟਕਾ ਕੰਮ ਕਿਵੇਂ ਕਰੇ, ਪਹਿਲਾਂ ਮੇਰੀ ਗੱਲ ਤਾਂ ਪੂਰੀ ਸੁਣ ਲੈ। ਉਹ ਬੀਬੀ ਹੱਥ ਜੋੜ ਕੇ ਮਾਫੀ ਮੰਗਦੀ ਹੈ ਤੇ ਫਕੀਰ ਨੂੰ ਕਹਿੰਦੀ ਹੈ ਕਿ ਦੱਸੋ। ਫਕੀਰ ਉਸ ਬੀਬੀ ਨੂੰ ਕਹਿੰਦਾ ਕਿ ਤੂੰ ਆਪਣੇ ਘਰ ਦਾ ਦਰਵਾਜ਼ਾ ਤਾਂ ਬੰਦ ਰੱਖਦੀ ਹੈ, ਤੇਰੇ ਘਰ ਕੋਈ ਆ ਜਾ ਤਾਂ ਸਕਦਾ ਨਹੀਂ, ਇਹਦਾ ਮਤਲਬ ਇਹ ਹੈ ਕਿ ਤੇਰੇ ਵਿੱਚ ਹਉਮੈ ਹੰਕਾਰ ਹੈ, ਤੂੰ ਆਂਢੀਆਂ ਗੁਆਂਢੀਆਂ ਨਾਲ ਵਰਤਦੀ ਨਹੀਂ। ਮੈਂ ਤਾਂ ਤੈਨੂੰ ਸਿਰਫ ਇਹ ਸਮਝਾਉਣਾ ਚਾਹੁੰਦਾ ਸੀ ਕਿ ਜੋ ਤੇਰੀ ਜ਼ੁਬਾਨ ਮਿਰਚ ਵਰਗੀ ਤਿੱਖੀ ਹੈ, ਤੇਰੇ ਅੰਦਰ ਇੰਨੀ ਕੜੱਤਣ ਭਰੀ ਹੋਈ ਹੈ, ਉਹਨੂੰ ਕੋਠੇ ਤੇ ਚੜ੍ਹ ਕੇ ਸਾੜ ਦੇ, ਭਾਵ ਕਿ ਆਪਣੀ ਹਉਮੈ ਹੰਕਾਰ ਨੂੰ ਅੰਦਰੋਂ ਕੱਢ ਦੇ। ਬੀਬੀ ਕਹਿੰਦੀ, ਇਹਦੇ ਨਾਲ ਕੀ ਹੋ ਜਾਏਗਾ, ਮੈਂ ਤੇ ਗਵਾਂਢੀਆਂ ਨੂੰ ਤਾਂ ਨਹੀਂ ਬੁਲਾਉਂਦੀ, ਸਾਡੇ ਘਰ ਤਾਂ ਹਰ ਇੱਕ ਚੀਜ਼ ਹੈ, ਅਸੀਂ ਉਹਨਾਂ ਨੂੰ ਬੁਲਾ ਕੇ ਕੀ ਕਰਨਾ? ਤਾਂ ਫਕੀਰ ਕਹਿੰਦਾ, ਬੀਬੀ ਮੈਂ ਤੈਨੂੰ ਇਹੀ ਸਮਝਾਉਣਾ, ਆਪਣੇ ਵਿਚਲਾ ਹਉਮੈ ਹੰਕਾਰ ਜਿਹੜਾ ਮਿਰਚਾਂ ਦੇ ਰੂਪ ਵਿੱਚ ਅੰਦਰ ਭਰੀ ਬੈਠੀ ਹੈ, ਕੜੱਤਣ ਭਰੀ ਬੈਠੀ ਹੈ, ਉਹ ਸਾੜ ਦੇ, ਲੋਕਾਂ ਦੇ ਨਾਲ ਪਿਆਰ ਨਾਲ ਪੇਸ਼ ਆ। ਬੀਬੀ ਕਹਿੰਦੀ, ਚਲੋ ਇਹ ਵੀ ਕਰਕੇ ਵੇਖ ਲੈਂਦੇ ਆ। ਬੀਬੀ ਘਰੇ ਚਲੀ ਜਾਂਦੀ ਹੈ, ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਰੱਖਦੀ ਹੈ। ਆਂਢੀ ਗੁਆਂਢੀ ਵੀ ਉਹਦੇ ਘਰੇ ਆਉਣ ਲੱਗਦੇ ਨੇ, ਛੱਤ ਤੇ ਬੈਠ ਕੇ ਧੁੱਪ ਸੇਕਦੇ ਨੇ, ਆਪਸ ਦੇ ਵਿੱਚ ਗੱਲਾਂ ਕਰਦੇ ਨੇ। ਆਂਢੀ ਗੁਆਂਢੀ ਉਹਨਾਂ ਨਾਲ ਕਾਫੀ ਮਿਲ ਜਾਂਦੇ ਨੇ। ਇੱਕ ਦਿਨ ਗੁਆਂਢਣ ਔਰਤ ਉਸ ਨੂੰ ਕਹਿੰਦੀ ਹੈ ਕਿ ਬੀਬੀ, ਇੱਕ ਤੁਹਾਨੂੰ ਗੱਲ ਦੱਸਣੀ ਹੈ, ਤੁਹਾਡਾ ਲੜਕਾ ਨਸ਼ੇ ਬਹੁਤ ਕਰਦਾ ਹੈ। ਪਹਿਲਾਂ ਤਾਂ ਉਸ ਬੀਬੀ ਨੂੰ ਯਕੀਨ ਨਹੀਂ ਆਉਂਦਾ, ਉਹ ਗੁਆਂਢਣ ਨਾਲ ਹੀ ਲੜ ਪੈਂਦੀ ਹੈ ਕਿ ਤੂੰ ਮੇਰੇ ਪੁੱਤ ਬਾਰੇ ਇਦਾਂ ਕਹਿ ਰਹੀ ਹੈ। ਪਰ ਹੌਲੀ-ਹੌਲੀ ਉਸ ਨੂੰ ਯਕੀਨ ਆ ਜਾਂਦਾ ਹੈ, ਕਿਉਂਕਿ ਜਿੰਨੇ ਵੀ ਘਰ ਦੇ ਵਿੱਚ ਨੁਕਸਾਨ ਹੋਏ ਸੀ ਉਸ ਦੇ ਬੇਟੇ ਨੇ ਕੀਤੇ ਸੀ। ਜਿੰਨੀ ਤਨਖਾਹ ਆਉਂਦੀ ਸੀ ਉਹ ਸਾਰੀ ਉਡਾ ਦਿੰਦਾ ਸੀ। ਕਦੇ ਕਾਰ ਟੁੱਟ ਗਈ, ਕਦੇ ਮੋਟਰਸਾਈਕਲ ਟੁੱਟ ਗਿਆ, ਕਦੇ ਆਪਦੇ ਸੱਟਾਂ ਵੱਜ ਗਈਆਂ। ਉਹ ਲੜਕਾ ਇਦਾਂ ਹੀ ਸਾਰੇ ਪੈਸੇ ਖਰਾਬ ਕਰ ਦਿੰਦਾ ਸੀ। ਫਿਰ ਉਸ ਬੀਬੀ ਨੂੰ ਉਸ ਫਕੀਰ ਦੀ ਗੱਲ ਯਾਦ ਆਉਂਦੀ ਹੈ ਕਿ ਕਿਉਂ ਕਹਿ ਰਹੇ ਸੀ ਕਿ ਸਾਰਿਆਂ ਨਾਲ ਪਿਆਰ ਨਾਲ ਵਰਤੋ। ਜਦੋਂ ਆਪਾਂ ਸਾਰਿਆਂ ਨਾਲ ਪਿਆਰ ਨਾਲ ਵਰਤਦੇ ਹਾਂ ਤਾਂ ਆਪਣੇ ਘਰ ਦੇ ਵਿੱਚ ਕੀ ਚੱਲ ਰਿਹਾ ਇਹ ਬਾਹਰਦਿਆਂ ਨੂੰ ਵੀ ਪਤਾ ਹੁੰਦਾ, ਆਪਾਂ ਨੂੰ ਘਰ ਰਹਿ ਕੇ ਉਸ ਚੀਜ਼ ਦੀ ਖਬਰ ਨਹੀਂ ਹੁੰਦੀ। ਫਿਰ ਕੋਈ ਸੱਜਣ ਪਿਆਰਾ ਮਿੱਤਰ ਆਪਾਂ ਨੂੰ ਸਾਰੀ ਗੱਲ ਦੱਸਦਾ। ਜਦੋਂ ਬੀਬੀ ਨੂੰ ਉਸ ਬਾਰੇ ਪਤਾ ਚੱਲਿਆ ਤਾਂ ਉਹਨੇ ਆਪਣੇ ਲੜਕੇ ਤੇ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਜੋ ਖੁੱਲੇ ਪੈਸੇ ਦਿੰਦੇ ਸੀ ਉਹ ਵੀ ਬੰਦ ਕਰ ਦਿੱਤੇ ਤੇ ਹੌਲੀ-ਹੌਲੀ ਉਹ ਲੜਕੇ ਨੇ ਨਸ਼ਾ ਛੱਡਤਾ ਤੇ ਜਦੋਂ ਨਸ਼ਾ ਛੱਡਤਾ ਤੇ ਚੰਗੀ ਲੀਹੇ ਪੈ ਗਿਆ। ਲੀਹੇ ਪੈਣ ਤੋਂ ਬਾਅਦ ਘਰ ਦੇ ਵਿੱਚ ਜੋ ਨੁਕਸਾਨ ਹੋਣੇ ਸੀ ਉਹ ਬੰਦ ਹੋ ਗਏ, ਘਰ ਦੇ ਵਿੱਚ ਪੈਸਾ ਬਚਣ ਲੱਗਿਆ ਤੇ ਉਹ ਬੀਬੀ ਆਂਢੀਆਂ ਗੁਆਂਢੀਆਂ ਨਾਲ ਵਧੀਆ ਵਰਤਣ ਲੱਗੀ। ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ, ਆਪਣੀ ਹੈ। ਆਪਣੇ ਅੰਦਰ ਵੀ ਪਤਾ ਨਹੀਂ ਲੋਕਾਂ ਪ੍ਰਤੀ ਕੀ ਕੂੜਾ ਭਰਿਆ, ਕੀ ਕੜੱਤਣ ਭਰੀ ਹੈ। ਉਹ ਸਾਰੀ ਕੜੱਤਣ ਨੂੰ ਬਾਹਰ ਕੱਢ ਦਿਓ, ਹਉਮੈ ਹੰਕਾਰ ਨੂੰ ਬਾਹਰ ਕੱਢ ਦਿਓ, ਸਾਰਿਆਂ ਨਾਲ ਵਧੀਆ ਵਰਤੋ। ਕਦੋਂ ਕਿੱਥੇ ਕਿਹਦੀ ਲੋੜ ਪੈ ਜੇ ਕੁਝ ਨਹੀਂ ਪਤਾ। ਤੇ ਜੋ ਆਪਣੇ ਘਰ ਦੇ ਵਿੱਚ ਚੱਲ ਰਿਹਾ ਹੁੰਦਾ ਉਸ ਮੁਸੀਬਤ ਦੇ ਨਾਲ ਲੜਨ ਲਈ ਕਈ ਵਾਰ ਆਪਾਂ ਨੂੰ ਆਂਢੀ ਗੁਆਂਢੀ ਦੀ ਜ਼ਰੂਰਤ ਪੈਂਦੀ ਹੈ। ਆਪਣੇ ਕਈ ਨੁਕਸਾਨ ਹੋਣੋਂ ਬਚ ਜਾਂਦੇ ਨੇ। ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ। ਧੰਨਵਾਦ।